ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਆਏ ਆ ਜੀ ਆਪਾਂ ਮੋਟਰ ਤੇ ਗੇੜਾ ਕੱਢਣ। ਮੌਸਮ ਬਹੁਤ ਸੋਹਣਾ ਹੋਇਆ ਵਾ ਵੀਰੇ, ਮੀਂਹ ਪੈ ਰਿਹਾ। ਤੇ ਇੱਕ ਵੀਰੇ ਬੇਨਤੀ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ। ਤੇ ਬਣੇ ਰਹੋ, ਆਜੋ ਆਪਣੀ ਵੀਡੀਓ ਦੇ ਨਾਲ। ਤੁਹਾਨੂੰ ਦਿਖਾਈਏ ਜੀ ਅੱਜ ਦਾ ਮਾਹੌਲ ਕਿੱਦਾਂ ਦਾ। ਦੇਖੋ ਵੀਰੇ, ਪਹਿਲਾਂ ਤਾਂ ਮੌਸਮ ਅੱਜ ਬਹੁਤ ਠੰਡਾ ਹੋਇਆ ਵਾ। ਪਹੁੰਚ ਗਏ ਤੇ ਜੀ ਆਪਾਂ ਮੋਟਰ ਤੇ। ਆਪਣੇ ਬੰਦੇ ਵੱਢ ਰਹੇ ਨੇ ਕੱਖ। ਚਰੀ ਦੇਖੋ ਜੀ, ਕਰੋ ਦਰਸ਼ਨ, ਚਰੀ ਬਹੁਤ ਮੱਲੀ ਵੀ ਹੈ ਜੀ ਆਪਣੀ, ਫੁੱਲ ਮੱਲ ਗਈ ਜੀ ਐਨ। ਦੇਖੋ ਕੱਦ ਚਰੀ ਦਾ, ਐਨ ਗਿਰੀ ਵੀ ਨਹੀਂ ਵੀਰੇ ਐਤਕੀਂ ਚਰੀ। ਨਹੀਂ ਅੱਗੇ ਪਿਛਲੇ ਸਾਲ ਵੀ ਨਹੀਂ ਗਿਰੀ ਤੇ ਇਸ ਵਾਰ ਵੀ ਨਹੀਂ ਗਿਰੀ। ਅੱਗੇ ਗਿਰ ਜਾਂਦੀ ਆ, ਪਰ ਖੜੀ ਐਡੀ ਚਰੀ ਨੂੰ ਗਿਰੀ ਵੀ ਗਿਰ ਜਾਵੇ, ਫਿਰ ਵੱਢਣੀ ਬੜਾ ਔਖਾ, ਤੰਗ ਕਰਦੀ ਆ। ਪਰ ਹੁਣ ਖੜੀ ਚਰੀ ਆ, ਵੱਢਣੀ ਸੌਖੀ ਆ, ਨਾਲੇ ਕੱਖ ਵਧੀਆ ਜੁੜ ਜਾਂਦੇ ਨੇ। ਇੱਧਰੋਂ ਬਾਬੇ ਨੇ ਲਿਆ ਵਾ ਲਫਾਫਾ ਸਿਰ ਤੇ ਮੀਂਹ ਪੈਣ ਕਰਕੇ ਵੀ ਪਰਨਾ ਨਾ ਗਿੱਲਾ ਹੋ ਜੇ। ਹਾਂ ਵੀ ਸੁਨੀਲ, ਵੱਢਤੇ ਕੱਖ? ਮੀਂਹ ਦਾ ਕੀ ਸਮਾਚਾਰ ਆ? ਮੀਂਹ ਵਧੀਆ, ਮੌਸਮ ਵਧੀਆ ਹੋਇਆ ਵਾ ਹੁਣ ਤਾਂ, ਹਨਾ?
ਮੌਸਮ ਬੜਾ ਸੁਹਾਣਾ ਹੈ, ਕੱਖ ਵੱਢ ਰਿਹਾ।
ਆ ਕੱਖ ਬੀਜੇ ਹੋਏ ਨੇ ਜੀ ਆਪਣੇ, ਜੰਮੇ ਕੱਖ ਵੀ। ਕਰੋ ਚੈੱਕ ਤੁਸੀਂ, ਦੋ ਕਿਆਰੇ ਬੀਜੇ ਹੋਏ ਆ, ਉਧਰ ਵੀ ਇੱਧਰ ਵੀ। ਉਧਰ ਡੌਗੀ ਹੋਣੀ ਚੈੱਕ ਕਰਦੇ ਫਿਰਦੇ ਨੇ ਕੱਖਾਂ ਨੂੰ ਆਪਣੇ ਨੂੰ। ਮੋਟਰ ਤਾਂ ਨਹੀਂ ਚਲਾਈਆਂ ਫਿਰ ਸੁਨੀਲ?
ਨਾ ਜੀ, ਮੋਟਰ ਨਹੀਂ ਚਲਾਇਆ ਜੀ, ਮੀਂਹ ਕਰਕੇ, ਥੋੜਾ ਥੋੜਾ ਮੀਂਹ ਪੈ ਰਿਹਾ ਜੀ ਅੱਜ ਦਾ ਜੀ।
ਆਏ ਤੇ ਜੀ ਆਪਾਂ ਮਿਰਚਾਂ ਤੋੜਨ, ਸੁਨੀਲ ਲੱਗ ਗਿਆ ਤਾ ਮਿਰਚਾਂ ਤੋੜਨ। ਆ ਮਿਲੋ ਜੀ ਤਾਏ ਨੂੰ।
ਹਾਂ, ਮਿਲੋ।
ਹਾਂ ਵੀ ਤਾਇਆ, ਕੀ ਹਾਲ ਆ ਤੇਰਾ?
ਬਹੁਤ ਵਧੀਆ।
ਦੇਖੋ, ਤੰਬੀ ਮੋਢੇ ਤੇ ਧਰੀ ਹੋਈ ਆ ਤਾਏ ਨੇ।
ਹਾਂ।
ਮੀਂਹ ਪਵਾ ਨਹੀਂ ਰਿਹਾ ਤਾਇਆ, ਥੋੜਾ ਜਿਹਾ ਸਿਬੜ ਸਿਬੜ ਜੀ ਕਰਾਈ ਜਾਂਦਾ ਤਾਇਆ।
ਮੈਂ ਤਾਂ ਪਹਿਲੀ ਅੱਕਿਆ ਪਿਆ ਤੇ ਤੋਂ ਵੀ। ਤੇਲ ਫੂਕ ਰਿਹਾ ਮੇਰਾ ਤਾਂ।
ਤੇਲ ਕੱਲ ਵੀ ਮੈਨੂੰ ਲੱਗਦਾ ਸਾਰੀ ਦਿਹਾੜੀ ਲਾ ਕੇ ਰੱਖਿਆ ਜਨਰੇਟਰ।
9 ਵਜੇ ਤੱਕ, ਇਹ ਟਾਈਮ ਤੱਕ।
9 ਵਜੇ ਤੱਕ?
ਦਵਾਈਆਂ ਵਾਲੇ ਦੇ ਗਏ ਤੇ।
ਅੱਛਾ।
ਉਹਦੇ ਖਾਧੇ ਫਿਰ ਸਮਾਨ।
ਦਵਾਈਆਂ ਦਾ ਕੀ ਕਰਨਗੇ ਤੇ?
ਬਸ ਉਹਦੀ ਮੀਟਿੰਗ ਜੀ ਸੀ।
ਕਰੋ ਚੈੱਕ ਜੀਰੀ ਜੀ ਆਪਣੀ, PR 114।
ਹਾਂ। ਤੂੰ ਇਹੀ ਕੰਮ ਕਰ।
ਮਿਰਚਾਂ ਕਰੋ ਜੀ ਚੈੱਕ। ਮਿਰਚਾਂ ਲੱਗੀਆਂ ਹੋਈਆਂ ਬਹੁਤ ਨੇ ਜੀ, ਲਾਲ ਹੋਈਆਂ ਪਈਆਂ ਨੇ ਪੂਰੀਆਂ ਐਨ।
ਵੈਰਾਈਟੀ ਤੇ ਦੱਸ ਦੇ।
ਵੈਰਾਈਟੀ ਹੁਣ ਆਪਾਂ ਨੂੰ ਕੀ ਪਤਾ ਕਿਹੜੀ ਆ, ਹਾਈਬ੍ਰਿਡ ਵੈਰਾਈਟੀ ਆ ਇਹ।
ਹਾਈਬ੍ਰਿਡ ਆ, ਤਾਂ ਹੀ ਜ਼ਿਆਦਾ ਲੱਗ ਰਹੀ ਆ।
ਮਿਰਚ ਚ ਲੱਗੀ ਯਾਰ, ਹੁਣ ਆ ਕੇ ਵਧੀਆ ਕੰਮ ਕਰਿਆ ਮਿਰਚ ਨੇ, ਹਨਾ?
ਪੂਰਾ।
ਪਹਿਲਾਂ ਤਾਂ ਨਹੀਂ ਲੱਗੀ ਹੈਗੀ ਮਿਰਚ, ਹੁਣ ਆ ਕੇ ਲੱਗੀ ਆ। ਹਾਂਜੀ ਵੀਰ ਜੀ, ਤੇ ਆਪਾਂ ਚੱਲੇ ਜੀ ਹੁਣ ਮੋਟਰ ਲੈਣ। ਜਿਹੜੀ ਆਪਣੀ ਮੋਟਰ ਸੜ ਗਈ ਤੀ ਜੀ, ਉਹ ਦੇਈ ਹੋਈ ਤੀ ਸਮਰਾਉਣੀ ਆਪਾਂ ਨੇ ਪਟਿਆਲੇ। ਜਿਹੜੇ ਬਾਬੂ ਜੀ ਤੋਂ ਆਪਾਂ ਨੇ ਲਿਆਂਦੀ ਤੀ ਮੋਟਰ, ਉਹਨਾਂ ਕੋਲੇ ਦੇਈ ਹੋਈ ਆ। ਉਹ ਆਪਾਂ ਨੇ ਮਹੀਨਾ ਕੁ ਹੋਇਆ ਤਾ ਪਾਈ ਨੂੰ ਮੋਟਰ। ਉਹ ਕਹਿੰਦੇ ਕੋਈ ਗੱਲ ਨਹੀਂ, ਆਪਾਂ ਤੁਹਾਡੇ ਨਾਲ ਖੜ੍ਹੇ ਹਾਂ। ਆਪਾਂ ਦੋ ਮੋਟਰਾਂ ਲਈਆਂ ਤੇ ਪਹਿਲੀ ਵੀ ਨਹੀਂ ਚੱਲੀ ਤੀ, ਆਹ ਦੂਜੀ ਲਿਆਂਦੀ ਤੀ, ਇਹ ਵੀ ਚੱਲੀ ਨਹੀਂ ਤੀ ਸਮਾਰ ਕੇ। ਮਹੀਨੇ ਕੁ ਦੇ ਵਿੱਚ ਵਿੱਚ ਖਰਾਬ ਹੋ ਗਈ ਤੀ ਆਪਣੀ ਮੋਟਰ ਇਹ, ਨਾਲੇ ਬਾਜ ਕਰਦੀ ਤੀ। ਉਹ ਆ ਕਹਿੰਦੇ ਵੀ ਤੁਹਾਡੇ ਨਾਲ ਖੜ੍ਹੇ ਹਾਂ ਆਪਾਂ, ਕੋਈ ਗੱਲ ਨਹੀਂ, ਤੁਸੀਂ ਅੱਧਾ ਖਰਚਾ ਦੇ ਦਿਓ ਆਪਾਂ ਨੂੰ, ਵੀ ਜਿੰਨਾ ਕੁ ਤੁਹਾਡਾ ਦੋ ਵਾਰੀ ਦਾ ਮੋਟਰ ਦਾ ਖਰਚਾ ਹੈ, ਕੋਈ ਗੱਲ ਨਹੀਂ। ਮਿਲਦੇ ਹਾਂ ਜੀ ਫਿਰ ਆਪਾਂ ਪਟਿਆਲੇ ਜਾ ਕੇ, ਤੁਹਾਨੂੰ ਮਿਲਾਉਂਦੇ ਹਾਂ ਬਾਬੂ ਜੀ ਤੋਂ। ਆ ਗਏ ਤੇ ਜੀ ਆਪਾਂ ਸਰਹਿੰਦ ਰੋਡ ਤੇ ਜਾ ਰਹੇ ਹਾਂ। ਵੇਰਕਾ ਪਲਾਂਟ ਲਵੇ ਪਹੁੰਚਣ ਵਾਲੇ ਹਾਂ ਜੀ ਆਪਾਂ। ਭੀੜ ਬਹੁਤ ਰਹਿੰਦੀ ਆ ਵੀਰੇ ਆਹ ਰੋਡ ਤੇ, ਬਹੁਤ ਚੱਲਦਾ ਜੀ ਰੋਡ ਇਹ। ਆ ਗਿਆ ਜੀ ਵੇਰਕਾ ਪਲਾਂਟ। ਪਹੁੰਚ ਗਏ ਜੀ ਆਪਾਂ ਮੋਟਰ ਲੈਣ ਵਾਸਤੇ ਪਟਿਆਲੇ। ਉਹ ਬਾਬੂ ਜੀ ਨੇ ਬੰਨ੍ਹ ਰਹੇ ਨੇ ਮੋਟਰਾਂ। ਸਤਿ ਸ੍ਰੀ ਅਕਾਲ ਬਾਪੂ ਜੀ।
ਠੀਕ ਹੈ ਜੀ।
ਪਈਆਂ ਨੇ ਜੀ ਪੁਰਾਣੀਆਂ ਮੋਟਰਾਂ। ਨਵੀਆਂ ਮੋਟਰਾਂ ਵੀ ਮਿਲਦੀਆਂ ਨੇ, ਪੁਰਾਣੀਆਂ ਵੀ ਨੇ, ਸਾਰੇ ਤਰ੍ਹਾਂ ਦੀਆਂ ਮੋਟਰਾਂ ਮਿਲਦੀਆਂ ਨੇ। ਹੋਰ ਸਮਾਨ ਵੀ ਮਿਲਦਾ ਜੀ ਉਰੇ ਤੋਂ, ਜਿਹੜਾ ਕੁਛ ਮਰਜ਼ੀ ਲੈ ਜਾਓ ਮੋਟਰਾਂ ਦੇ ਰਿਲੇਟਡ। ਢਾਬੇ ਦੇ ਸਾਹਮਣੇ ਆ ਦੁਕਾਨ ਜੀ ਇਹ। ਆਏ ਤੇ ਜੀ ਆਪਾਂ ਟੋਟਾ ਪਾਉਣ ਮੋਟਰ ਤੇ, ਲਿਆਂਦੀ ਚੈਨ ਕੁੱਪੀ, ਕਰਾਂਗੇ ਫਿੱਟ। ਉਧਰ ਮਿਲੋ ਪੰਮੀ ਨੂੰ, ਇੱਧਰ ਆਪਣੇ ਫੋਰਮੈਨ ਜੀ ਆਏ ਨੇ।
Bye bye, okay.
Pammi ਬਾਈ ਜੀ, ਕੀ ਕਹਿਣਾ ਚਾਹੋਗੇ?
ਟੋਟਾ ਪਾ ਦਿੰਦੇ ਹੁਣ ਹੁਣ ਪਾ ਦਿੰਦੇ ਆ।
ਵੀਰੇ। ਟੋਟਾ ਪਾ ਕੇ ਫਿਰ ਮੋਟਰ ਚਲਾਵਾਂਗੇ, ਪਾਣੀ ਦੀ ਘਾਟ ਆ।
ਟੋਟੇ ਬਹੁਤ ਪਵਾ ਰਹੇ ਹੋ ਹੁਣ ਤੁਸੀਂ, ਮੀਂਹ ਮੂੰਹ ਪਵਾ ਲਓ, ਰਾਤ ਵੀ ਇੱਕ ਨਹੀਂ ਕੱਢਤੇ ਤੁਹਾਨੇ।
ਪਿਆ ਦਾ ਰਾਤ।
ਪਰਸੋਂ ਨੂੰ ਬਹੁਤ ਪਊ ਕਹਿੰਦੇ।
ਪੱਕੀ ਗੱਲ ਆ?
ਰਾਤ ਵੀ ਬਹੁਤ ਪਿਆ।
ਪਰਸੋਂ ਨੂੰ ਮੀਂਹ ਪੂਰਾ ਪਊਗਾ। ਕੱਲ੍ਹ ਦਾ ਦਿਨ ਹੈਗਾ ਸੁੱਕਮ ਸੁੱਕਮ ਜਾ ਵੀ, ਪਰਸੋਂ ਨੂੰ ਮੀਂਹ ਪੂਰਾ।
ਮੀਂਹ ਪੈ ਜੇ ਫਾਇਦਾ ਹੈ, ਟੋਟੇ ਆਪਣੇ ਤਾਂ ਵਧੀਆ ਪੈ ਰਹੇ ਆ।
ਕਹਿੰਦੇ ਵੀ ਪਵੇ ਜੋੜਦਾ ਤਾਂ ਉਸਕੀ ਖਿੱਚੇ।
ਇਹ ਜੋੜ ਤੇ ਆ।
ਟੋਟਾ।
ਅਜੇ ਜੋ ਟੋਟਾ ਕਿੱਥੇ ਜੋੜ?
ਪਾ ਤਾ ਜੀ ਟੋਟਾ ਆਪਣਾ, ਹੋ ਗਿਆ ਤਾਂ ਫਾਈਨਲ ਕੰਮ। ਸ਼ਾਮ ਦੇ ਵੱਜ ਗਏ 7। ਚੈਨ ਕੁੱਪੀ ਵੀ ਫਿੱਟ ਕਰਕੇ ਖੜਾਤੀ ਤੀ ਆਪਾਂ। ਚੱਲੇ ਜੀ ਕੱਢਣ ਹੁਣ ਚੈਨ ਕੁੱਪੀ ਵੀ। ਅਤੇ ਵੀਰੇ, ਅੱਜ ਦਾ ਬਲੌਗ ਕਿੱਦਾਂ ਦਾ ਲੱਗਿਆ, ਵੀਡੀਓ ਨੂੰ ਸ਼ੇਅਰ ਕਰਿਓ ਤੇ ਲਾਈਕ ਕਰਿਓ, ਕਮੈਂਟ ਕਰਿਓ। ਅਤੇ ਇੱਕ ਵਾਰ ਫੇਰ ਬੇਨਤੀ ਹੈ ਵੀਰੇ, ਚੈਨਲ ਨੂੰ ਵੀਰੇ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। ਤੁਹਾਡੇ ਸਾਥ ਦੀ ਲੋੜ ਹੈ ਜੀ ਆਪਾਂ ਨੂੰ ਬਹੁਤ ਬਹੁਤ। ਜਿਹੜੇ ਨਵੇਂ ਦੇਖ ਰਹੇ ਨੇ ਬੰਦੇ, ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਮਿਲਦੇ ਹਾਂ ਕਿਸੇ ਹੋਰ ਅਗਲੀ ਨਵੀਂ ਵੀਡੀਓ ਦੇ ਵਿੱਚ ਜੀ। ਵੀਡੀਓ ਦੇਖਣ ਲਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।